ਵਾਲਿਓ ਹੋ ਜਾਓ ਇਕੱਠੇ, ਫੈਕਟਰੀ ਦੇ ਚੱਕ ਦੋ ਫੱਟੇ। ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਕੀ ਕਰਦੇ ਫੈਕਟਰੀ ਵਾਲੇ? ਹੇਰਾ ਫੇਰੀ 420। ਇਹ ਕੀ ਕਰਦੇ ਫੈਕਟਰੀ ਵਾਲੇ? ਹੇਰਾ ਫੇਰੀ 420। ਗੰਦੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸਾਡੇ ਹਲਕੇ ਖੰਨੇ 'ਚ ਨਗਰ ਘੁੰਗਰਾਲੀ ਵਿਖੇ ਬਾਇਓਗੈਸ ਦੀ ਇੱਕ ਫੈਕਟਰੀ ਜੋ ਫਾਰਮ ਗੈਸ ਦੇ ਨਾਂ 'ਤੇ ਚੱਲ ਰਹੀ ਹੈ, ਜੋ ਕਿ ਆਪਣੇ ਕੀ ਕਹਿੰਦੇ ਨੇ CNG ਦੀ ਅਤੇ ਜਿਹੜੀ ਮੀਥੇਨ ਗੈਸ ਇੱਥੇ ਬਣਦੀ ਆ, ਜਿਸ ਦਾ ਮਸਲਾ ਕਿ ਸਾਰੇ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ ਉਹਨਾਂ 'ਚ ਗੰਦੀ ਗੈਸ ਆ, ਜਿਹਦੇ ਕਰਕੇ ਕੈਂਸਰ ਦੀ ਬਿਮਾਰੀ ਹੋ ਰਹੀ ਆ, ਹੋਰ ਬਹੁਤ ਸਾਰੀਆਂ ਬਿਮਾਰੀਆਂ ਹੋ ਰਹੀਆਂ, ਸਾਡੇ ਲੋਕ ਬੜੇ ਪਰੇਸ਼ਾਨ ਨੇ। ਸੋ ਲੋਕਾਂ ਦੀ ਇਹ ਮੰਗ ਹੈ ਕਿ ਜੋ ਕੁਦਰਤੀ ਜੋ ਸਰੋਤਾਂ ਰਾਹੀਂ ਇਹ ਫੈਕਟਰੀ ਚੱਲਣੀ ਚਾਹੀਦੀ ਸੀ, ਜਿਵੇਂ ਪਰਾਲੀ ਆ ਜਾਂ ਜੀਰੀ ਦਾ ਜੋ ਮਟੀਰੀਅਲ ਆ, ਵੇਸਟ ਮਟੀਰੀਅਲ ਆ, ਜਾਂ ਮੱਕੀ ਆ ਜਾਂ ਹੋਰ ਵੇਸਟ ਮਟੀਰੀਅਲ ਵਰਤ ਕੇ ਗੈਸ ਬਣਨੀ ਚਾਹੀਦੀ ਸੀ, ਉੱਥੇ ਇਹ ਕੈਮੀਕਲ ਵਰਤ ਕੇ ਜਾਂ ਜਿਹੜੀ ਵੇਸਟ ਆਪਣੀ ਕਹਿ ਦਈਏ ਗੰਨਾ ਮਿਲ ਦੀ ਵੇਸਟੇਜ ਹੁੰਦੀ ਆ, ਉਹ ਵਰਤ ਕੇ, ਕੈਮੀਕਲ ਵਰਤ ਕੇ ਇੱਥੋਂ ਗੈਸਾਂ ਬਣਾਈਆਂ ਜਾ ਰਹੀਆਂ ਨੇ, ਜੋ ਕਿ ਬੜੀਆਂ ਘਾਤਕ ਨੇ ਇਨਸਾਨਾਂ ਵਾਸਤੇ। ਸਾਰੇ ਮਤਲਬ ਬਹੁਤ ਆਲੇ ਦੁਆਲੇ ਦੇ ਨਗਰ ਪਰੇਸ਼ਾਨ ਨੇ, ਬਹੁਤ ਸਾਰੀਆਂ ਬਿਮਾਰੀਆਂ ਫੈਲ ਰਹੀਆਂ ਨੇ, ਜੋ ਕਿ ਬੜੀ ਮੰਦਭਾਗੀ ਗੱਲ ਹੈ। ਸੋ ਸਮੁੱਚੇ ਆਲੇ ਦੁਆਲੇ ਦੇ ਪਿੰਡਾਂ ਨੇ, ਘੁੰਗਰਾਲੀ ਨਗਰ ਨੇ, ਜਿੰਨੇ ਵੀ ਆਲੇ ਦੁਆਲੇ, ਚਾਹੇ ਕਿਸ਼ਨਗੜ੍ਹ ਆ, ਗਾਜੀਪੁਰਾ, ਜਿੰਨੇ ਵੀ ਬੀਜਾ, ਸਾਰੇ ਨਗਰਾਂ ਦੇ ਲੋਕ ਰਲ ਕੇ, ਮਹਿੰਦੀਪੁਰਾ, ਸਾਰੇ ਨਗਰਾਂ ਦੇ ਲੋਕ ਰਲ ਕੇ ਇੱਥੇ ਘੁੰਗਰਾਲੀ ਵਿਖੇ ਇਹ ਮੋਰਚਾ ਲਾਇਆ ਗਿਆ, ਜੋ ਸਾਂਝਾ ਸੰਘਰਸ਼ ਹੈ ਇਹਨਾਂ ਦਾ। ਸੋ ਇਹ ਫੈਕਟਰੀ ਬੰਦ ਕਰਾਉਣ ਬਾਰੇ ਜਾਂ ਇਹਦੀਆਂ ਜਿਹੜੀਆਂ ਗੰਦੀਆਂ ਗੈਸਾਂ ਨੇ ਜਾਂ ਲੋਕ ਮਾਰੂ ਗੈਸਾਂ ਨੇ ਜਾਂ ਜੀਵਨ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੈਸਾਂ ਨੇ, ਉਹ ਬੰਦ ਕੀਤੀਆਂ ਜਾਣ। ਅਸੀਂ ਸਮੁੱਚੇ ਸੰਗਤ ਦੇ ਨਾਲ ਆ, ਆਪਣੇ ਨਗਰਾਂ ਦੇ ਨਾਲ ਆ। ਅਸੀਂ ਜਦੋਂ ਵੀ ਸਾਨੂੰ ਜੋ ਵੀ ਹੁਕਮ ਕਰਨਗੇ, ਪ੍ਰਸ਼ਾਸਨ ਨਾਲ ਵੀ ਅਸੀਂ ਗੱਲ ਕਰਾਂਗੇ। ਸਾਨੂੰ ਮੰਗ ਪੱਤਰ ਵੀ ਇਹਨਾਂ ਵੱਲੋਂ ਦਿੱਤਾ ਗਿਆ, ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਅਤੇ ਨਾਲ ਹੀ ਜੋ ਵੀ ਸਾਡੇ ਕਰਨ ਦਾ ਭਾਵੇਂ ਸਾਡੀ ਫਿਜ਼ੀਕਲੀ ਲੋੜ ਹੈ ਇਹਨਾਂ ਨੂੰ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਕਿਸੇ ਮਾਲੀ ਮਦਦ ਦੀ ਲੋੜ ਆ, ਉਹ ਅਸੀਂ ਦਿਨ ਰਾਤ ਇਹਨਾਂ ਦੇ ਨਾਲ ਖੜ੍ਹੇ ਹਾਂ। ਆਪਣੇ ਲੋਕ ਨੇ, ਆਪਣੇ ਲੋਕਾਂ ਦੇ ਨਾਲ ਇਹਨਾਂ ਦੇ ਜੀਵਨ ਵਾਸਤੇ ਅਸੀਂ ਹਰ ਸੰਘਰਸ਼ ਕਰਨ ਨੂੰ ਤਿਆਰ ਹਾਂ। ਸੋ ਸਾਰੀ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਕਜੁੱਟ ਹੋ ਕੇ ਲੋਕ ਸੰਘਰਸ਼ ਨਾਲ ਬੜੇ ਵੱਡੇ ਵੱਡੇ ਮਸਲੇ ਹੱਲ ਕਰ ਲੈਂਦੇ ਨੇ। ਤੁਸੀਂ ਇਹ ਕਿਸੇ ਗੱਲੋਂ ਘਬਰਾਉਣਾ ਨਹੀਂ, ਡਟ ਕੇ, ਕਿਉਂਕਿ ਪਹਿਲਾਂ ਜਿਹੜੀ ਗੱਲ ਸੁਣਨ ਨੂੰ ਵੀ ਮਿਲੀ ਆ ਕਿ ਕੋਈ ਪਰਚੇ ਪੁਰਚਿਆਂ ਦੀ ਗੱਲ ਵੀ ਇਹਨਾਂ ਕੋਲ ਪ੍ਰਸ਼ਾਸਨ ਵੱਲੋਂ ਆਈ, ਉਹ 'ਚ ਵੀ ਘਬਰਾਉਣ ਦੀ ਲੋੜ ਨਹੀਂ। ਤਕੜੇ ਹੋ ਕੇ ਆਪਣਾ ਸੰਘਰਸ਼ ਲੜਨ ਤੇ ਸੰਘਰਸ਼ ਜ਼ਰੂਰ ਜਿੱਤ ਹਾਸਲ ਹੋਊ।
ਪ੍ਰਸ਼ਾਸਨ ਅਜੇ ਤੱਕ ਬੋੜਿਆ ਨਹੀਂ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਪ੍ਰਸ਼ਾਸਨ ਦੀ ਨਲਾਇਕੀ ਹੈ। ਜੇ ਪ੍ਰਸ਼ਾਸਨ ਚੰਗਾ ਹੁੰਦਾ ਤਾਂ ਜੋ ਪੋਲਿਊਸ਼ਨ ਬੋਰਡ ਆ, ਕੰਟਰੋਲ ਬੋਰਡ ਆ, ਉਹੀ ਆ ਕੇ ਪਹਿਲਾਂ ਹੀ ਅੱਜ ਤੋਂ ਜਿਹੜੀਆਂ ਸਾਲ ਪਹਿਲਾਂ ਜਾਂ ਇਹ ਫੈਕਟਰੀ ਲੱਗਣ ਵੇਲੇ ਇਹ ਜਿਹੜੀਆਂ ਗੱਲਾਂ ਚੈੱਕ ਕਰਨ ਦੀਆਂ ਸੀ, ਉਹ ਹਲੇ ਤੱਕ ਨਹੀਂ ਆ ਕੇ ਇਹਨਾਂ ਨੇ ਦੇਖੀਆਂ। ਸੋ ਬੜੀ ਮਾੜੀ ਗੱਲ ਆ ਪ੍ਰਸ਼ਾਸਨ ਦੀ, ਅਸੀਂ ਪ੍ਰਸ਼ਾਸਨ ਦੀ ਵੀ ਨਿੰਦਿਆ ਕਰਦੇ ਹਾਂ ਅਤੇ ਉਹਨਾਂ ਨੂੰ ਆਉਣਾ ਵੀ ਚਾਹੀਦਾ, ਡੀ ਸਾਹਿਬ ਨੂੰ ਆਪ ਆਉਣਾ ਚਾਹੀਦਾ, SDM ਸਾਹਿਬ ਨੂੰ ਆ ਕੇ, ਪੋਲਿਊਸ਼ਨ ਬੋਰਡ ਨੂੰ ਆ ਕੇ ਇਹਦਾ ਜਿਹੜੀ ਜੋ ਵੀ ਹੈ ਇਹਦਾ ਸੋਲਵ ਕਰਨਾ ਚਾਹੀਦਾ। ਇਹ ਫੈਕਟਰੀ ਜੇ ਸਹੀ ਤਰੀਕੇ ਨਾਲ ਚੱਲਦੀ ਹੈ ਤਾਂ ਚੱਲਣੀ ਚਾਹੀਦਾ, ਨਹੀਂ ਇਹਨੂੰ ਬੰਦ ਕਰਨਾ ਚਾਹੀਦਾ। ਇਹ ਤਾਂ ਸਾਡੀ ਤਾਂ ਸਰਕਾਰ ਤੋਂ ਮੰਗ ਹੈ ਕਿ ਇਹਨੂੰ ਜੇ ਲੋਕ ਘਾਤਕ ਗੈਸਾਂ ਨਿਕਲਣਗੀਆਂ ਤਾਂ ਇਹਨੂੰ ਜ਼ਰੂਰ ਬੰਦ ਕਰਨਾ ਚਾਹੀਦਾ। ਬਹੁਤ ਧੰਨਵਾਦ।
ਭੈਣ ਜੀ, ਕੀ ਨਾਮ ਆ ਆਪਣਾ?
ਹਾਂਜੀ, ਕੁਲਦੀਪ ਕੌਰ ਹੈ ਜੀ।
ਕੀ ਕਹਿਣਾ ਚਾਹੋਗੇ ਇਸ ਮੋਰਚੇ ਬਾਰੇ?
ਹਾਂਜੀ, ਮੋਰਚੇ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਹ ਜਿਹੜੀ ਗੰਦੀ ਫੈਕਟਰੀ ਲਾਈ ਆ, ਇਹਦਾ ਸਾਨੂੰ ਕੋਈ ਲਾਭ ਨਹੀਂ ਹੈਗਾ। ਕੈਂਸਰ ਦੀ ਫੈਕਟਰੀ ਆ ਇਹ ਤੋਂ ਸਾਨੂੰ ਬਹੁਤ ਗੰਦੀ ਬਦਬੂ ਆਉਂਦੀ ਆ, ਹਵਾ ਆਉਂਦੀ ਆ, ਨਾ ਸਾਨੂੰ ਹਵਾ ਚੰਗੀ ਮਿਲ ਰਹੀ ਹੈ।
ਪ੍ਰਸ਼ਾਸਨ ਪੁੱਜਿਆ ਹਜੇ ਤੱਕ?
ਨਾ ਜੀ, ਪ੍ਰਸ਼ਾਸਨ ਅਜੇ ਤੱਕ ਕੋਈ ਨਹੀਂ ਪੁੱਜਿਆ। ਜੇ ਆਇਆ ਤਾਂ ਉਹ ਆਪਣੀ ਹਵਾ ਕਰਕੇ ਗਿਆ ਸਾਡੇ ਬੱਚਿਆਂ ਤੇ ਵੀ ਅਸੀਂ ਤੁਹਾਡੇ ਤੇ ਪਰਚੇ ਦਰਜ ਕਰ ਦਾਂਗੇ।
ਸਿਆਸੀ ਲੋਕ ਆ ਰਹੇ ਨੇ, ਕੀ ਕਹਿ ਰਹੇ ਨੇ?
ਹਾਂਜੀ, ਸਿਆਸੀ ਲੋਕ ਸਾਨੂੰ ਭਰੋਸਾ ਦੇ ਜਾਂਦੇ ਨੇ ਜੀ, ਮੰਗ ਪੱਤਰ ਲੈ ਜਾਂਦੇ ਨੇ, ਮੁੜ ਕੇ ਕੋਈ ਸਾਡੇ ਕੋਲ ਨਹੀਂ ਆਉਂਦਾ।
ਬੀਬੀਆਂ ਦਾ ਯੋਗਦਾਨ ਕਿੱਦਾਂ ਦਾ?
ਬੀਬੀਆਂ ਦਾ ਜੀ ਸਾਨੂੰ ਫੁੱਲ ਯੋਗਦਾਨ ਆ।
ਕਿੰਨੇ ਪਿੰਡਾਂ ਦੀਆਂ ਬੀਬੀਆਂ ਆ ਰਹੀਆਂ ਨੇ?
ਸਾਡੇ ਬੀਬੀਆਂ ਪਿੰਡ 'ਚ 8-10 ਪਿੰਡਾਂ ਦੀਆਂ ਆ ਰਹੀਆਂ ਨੇ। ਹਾਂਜੀ।
ਨਾਮ ਆਪਣਾ?
ਗੁਰਮੀਤ ਕੌਰ ਆ ਜੀ।
ਤੁਹਾਡੇ ਬੱਚਿਆਂ ਨੂੰ ਕੀ ਪ੍ਰੋਬਲਮ ਆ ਰਹੀ ਹੈ?
ਬੱਚਿਆਂ ਨੂੰ ਜੀ ਮੁਸ਼ਕ ਆਉਂਦਾ, ਰੋਟੀ ਨਹੀਂ ਖਾਂਦੇ, ਅੱਖਾਂ ਤੇ ਸਿਰ ਦੁਖਦਾ ਤੇ ਪੜ੍ਹਾਈ ਨਹੀਂ ਹੁੰਦੀ ਉਹਨਾਂ ਤੋਂ ਬਿਲਕੁਲ ਵੀ।
ਜੀ।
ਹਾਂ, ਬਸ ਉਹ ਜਦੇ ਆ ਕੇ ਕਹਿ ਦਿੰਦੇ ਸਾਨੂੰ ਗਿਰ ਜਾਣ ਦਿਓ ਮੰਜੇ ਤੇ, ਸਾਡੇ ਤਾਂ ਬੇਹੋਸ਼ ਹੋਏ ਹੁੰਦੇ ਆ, ਸਾਨੂੰ ਗੈਸ ਬਹੁਤ ਚੜ੍ਹਦੀ ਆ।
ਕਿਸੇ ਬੱਚੇ ਨੂੰ ਪ੍ਰੋਬਲਮ ਆਈ ਕੋਈ?
ਹਾਂਜੀ, ਮੇਰੀ ਬੇਟੀ ਨੂੰ ਆਈ ਆ।
ਕੀ ਬੱਚੀ ਕਿਹੜੀ ਕਲਾਸ ਪੜ੍ਹਦੀ ਹੈ?
8ਵੀਂ ਚ ਆ ਜੀ।
ਕੀ ਪ੍ਰੋਬਲਮ ਆਈ?
ਉਹ ਡਿੱਗ ਗਈ ਜੀ ਬੇਹੋਸ਼ ਹੋ ਕੇ, ਕਹਿੰਦੀ ਵੀ ਮੈਨੂੰ ਗੈਸ ਚੜ੍ਹਦੀ ਆ, ਵੀ ਮੇਰੇ ਤਾਂ ਪਤਾ ਨਹੀਂ ਇੱਥੋਂ ਦਿਲ ਨੂੰ ਖਿੱਚ ਪੈਂਦੀ ਆ, ਵੀ ਪਤਾ ਨਹੀਂ ਮੈਨੂੰ ਕੀ ਹੋਈ ਜਾਂਦਾ, ਵੀ ਮੈਂ ਤਾਂ ਬਹੁਤ ਔਖੀ ਆ, ਵੀ ਮੈਨੂੰ ਜਿੱਥੇ ਮਰਜ਼ੀ ਲੈ ਜਾਓ, ਖਿੱਚ ਪੈਂਦੀ।
ਸਕੂਲ ਦੇ ਵਿੱਚ ਹੀ ਘਟਨਾ ਹੋਈ ਹੈ ਜਾਂ ਘਰੇ ਹੋ ਕੇ ਹੋਈ ਹੈ?
ਘਰੇ ਆ ਕੇ ਹੋਈ ਆ ਜੀ, ਸਕੂਲ 'ਚ ਵੀ ਹੋਈ ਆ ਜੀ, ਸਕੂਲ 'ਚ ਖਾਣਾ ਨਹੀਂ ਖਾਂਦੀ ਉਹ ਜਮਾਂ ਵੀ।
ਕਿੰਨੀ ਵਾਰ ਘਟਨਾ ਹੋ ਚੁੱਕੀ ਹੈ?
ਦੋ ਵਾਰੀ ਹੋ ਗਈ ਜੀ।
ਕੀ ਚਾਹੁੰਦੇ ਕੀ ਹੋ?
ਚਾਹੁੰਦੇ ਇਹੀ ਆ ਜੀ, ਆ ਗੰਦੀ ਫੈਕਟਰੀ ਨੂੰ ਬੰਦ ਕਰਾਵੋ, ਇਹੀ ਚਾਹੁੰਦੇ ਹਾਂ ਅਸੀਂ। ਸਾਡੀ ਮੰਗ ਇਹੀ ਆ ਵੀ ਜਿੰਨਾ ਚਿਰ ਇਹ ਚੱਕ ਨਹੀਂ ਹੁੰਦੀ, ਅਸੀਂ ਇੱਥੇ ਹੀ ਧਰਨਾ ਜਾਰੀ ਰੱਖਾਂਗੇ ਆਪਣਾ।
ਕੀ ਕਹਿਣਾ ਚਾਹੋਗੇ, ਮੋਰਚਾ ਲੱਗਿਆ ਹੋਇਆ ਫੈਕਟਰੀ ਬਾਰੇ?
ਹਾਂਜੀ, ਮੋਰਚਾ ਅਸੀਂ ਫੈਕਟਰੀ ਵਿਰੁੱਧ ਲਾਇਆ ਹੋਇਆ ਜੀ। ਇਹ ਗੰਦੀ ਫੈਕਟਰੀ ਆ, ਸਾਨੂੰ ਗੰਦੀ ਬਦਬੂ ਆ ਰਹੀ ਹੈ ਇਹਦੀ।
ਜੀ।
ਹੋਰ ਜੀ ਸਾਨੂੰ ਇਹਨੂੰ ਬਿਮਾਰੀਆਂ ਲੱਗ ਰਹੀਆਂ, ਕੈਂਸਰ ਦੀ ਬਿਮਾਰੀ ਹੋ ਰਹੀ ਹੈ, ਬੱਚੇ ਸਕੂਲਾਂ 'ਚੋਂ ਡਿੱਗ ਰਹੇ ਨੇ।
ਜੀ।
ਸਾਡੇ 10-12 ਬੱਚੇ ਗਿਰ ਗਏ, ਗਰੀਬ ਬੱਚੇ ਨੇ ਉਹ, ਉਹਨਾਂ ਦੀ ਕੋਈ ਨਹੀਂ ਸਾਰ ਲੈਂਦਾ ਹੈਗਾ ਆ ਕੇ।
ਜੀ।
ਨਾ ਬੱਚੇ ਬੇਹੋਸ਼ ਹੋ ਕੇ ਡਿੱਗ ਜਾਂਦੇ ਨੇ ਜਦੋਂ ਇਹ ਹਵਾ ਉੱਧਰ ਨੂੰ ਜਾਂਦੀ ਹੈ ਸਕੂਲ ਕੰਨੀ ਨੂੰ।
ਬੱਚਿਆਂ ਨੂੰ ਕੀ ਹੋਇਆ, ਪ੍ਰੋਬਲਮ ਕੀ ਆਈ ਹੈ? ਪ੍ਰਸ਼ਾਸਨ ਪੁੱਜਿਆ ਮੌਕੇ ਤੇ?
ਪ੍ਰਸ਼ਾਸਨ ਦਾ ਕੀ ਇਹੋ ਜਿਹਾ ਆਉਣਾ, ਉਹਦਾ ਆ ਕੇ ਕਹਿ ਕੇ ਤੁਹਾਡੇ ਮੁੰਡਿਆਂ ਤੇ ਅਸੀਂ ਪਰਚੇ ਦਰਜ ਕਰਾਂਗੇ, ਤੁਹਾਡੇ ਤੇ ਪਰਚੇ ਦਰਜ ਕਰਾਂਗੇ। ਇਹੋ ਜਿਹੇ ਪ੍ਰਸ਼ਾਸਨ ਤੋਂ ਅਸੀਂ ਕੀ ਕਰਾਉਣਾ? ਉਹ ਤਾਂ ਉਹਨਾਂ ਦੀ ਮਦਦ, ਉਹਨਾਂ ਦੀਆਂ ਗੱਲਾਂ ਸੁਣ ਕੇ ਚਲੇ ਜਾਂਦੇ ਨੇ।
ਕੀ ਤੁਸੀਂ ਡਰ ਜਾਓਗੇ ਪ੍ਰਸ਼ਾਸਨ ਦੇ ਕਹੇ ਤੇ?
ਨਾ, ਅਸੀਂ ਨਹੀਂ ਡਰਦੇ। ਅਸੀਂ ਇਹ ਪਹਿਲੀ ਵਾਰੀ ਨਹੀਂ ਕਰਨ ਲੱਗੇ, ਅਸੀਂ ਤਾਂ ਸਾਡੇ ਤਾਂ ਸਾਰੀ ਜ਼ਿੰਦਗੀ ਇਹੋ ਜਿਹੇ ਕੰਮਾਂ 'ਚ ਹੀ ਲੰਘ ਗਈ, ਅਸੀਂ ਡਰਦੇ ਨਹੀਂ।
ਸਰਕਾਰ ਤੋਂ ਕੀ ਮੰਗ ਚਾਹੁੰਦੇ ਹੋ?
ਸਰਕਾਰ ਤੋਂ ਜੀ ਮੰਗੇ ਵੀ ਸਰਕਾਰ ਨੇ ਕੁਛ ਨਹੀਂ ਕਰਨਾ ਸਾਡੇ ਬਾਰੇ। ਅਸੀਂ ਆਪਦੇ ਜਥੇਬੰਦੀਆਂ ਦਾ ਸਹਿਯੋਗ ਚਾਹੁੰਦੇ ਹਾਂ, ਜਥੇਬੰਦੀਆਂ ਸਾਡੇ ਨਾਲ ਨੇ, ਸਰਕਾਰ ਸਾਡਾ ਕੁਛ ਨਹੀਂ ਕਰ ਰਹੀ।
ਜੀ। ਠੀਕ।
ਨਾ ਇੱਥੇ ਭਗਵੰਤ ਮਾਨ ਆਉਂਦਾ, ਨਾ ਕੋਈ ਹੋਰ ਆਉਂਦਾ। ਹੁਣ ਆਹ ਜਾਦੂ ਆ ਕੇ ਗਿਆ, ਇਸ ਸਿਰਫ ਸਾਨੂੰ ਭਰੋਸਾ ਦੇ ਕੇ ਜਾਂਦੇ ਨੇ, ਹੋਰ ਕੁਛ ਨਹੀਂ ਕਰਦੇ।